ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦਾ ਇੱਕ ਹੋਰ ਮੌਜੂਦਾ ਵਿਧਾਇਕ ਫਸਿਆ ਕਸੂਤਾ। ਪੰਜਾਬ ਦੇ ਇਸ ਮੌਜੂਦਾ ਵਿਧਾਇਕ ਦੇ ਕੋਲ ਕਰੋੜਾਂ ਰੁਪਏ ਕਿੱਥੋਂ ਆਏ? ਕਰੋੜਾਂ ਰੁਪਏ ਕਿਵੇਂ ਇਕੱਠਾ ਕੀਤਾ ਗਿਆ? ਜਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਨਾਮਜ਼ਦਗੀ ਦੇ ਪਰਚੇ ਭਰੇ ਗਏ ਸੀ, ਸਿਰਫ ਢਾਈ ਕਰੋੜ ਰੁਪਏ ਦੀ ਜਾਇਦਾਦ ਦੱਸੀ ਗਈ, ਲੇਕਿਨ ਉਸ ਵੱਲੋਂ ਕਰੋੜਾਂ ਦੀ ਜਾਇਦਾਦ ਇਹ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਕਿਵੇਂ ਬਣਾ ਲਈ ਗਈ? ਉਸ ਦੇ ਕੋਲ ਮਹਿੰਗੇ ਹਥਿਆਰ ਕਿਵੇਂ ਆਏ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੀ ਇਸ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਤੇ ਵੱਡਾ ਐਕਸ਼ਨ ਲੈਣਗੇ? ਦੂਸਰੇ ਪਾਸੇ ਜੇ ਗੱਲ ਕਰੀਏ, ਰਮਨ ਅਰੋੜਾ ਉੱਤੇ ਵੱਡਾ ਐਕਸ਼ਨ ਲਿਆ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਕਿਉਂਕਿ ਰਮਨ ਅਰੋੜਾ ਨੇ ਪਿਛਲੇ ਤਿੰਨਾਂ ਸਾਲਾਂ ਦੇ ਦੌਰਾਨ ਤੰਗਲੀ ਨਾਲ ਪੈਸਾ ਇਕੱਠਾ ਕੀਤਾ, ਗੁਰਸ਼ਰੇ ਉਡਾਏ, ਪੰਜਾਬ ਸਰਕਾਰ ਦੇ ਨਾਮ ਤੇ ਜਾਅਲੀ ਨੋਟਿਸ ਭੇਜ ਕੇ ਲੋਕਾਂ ਨੂੰ ਉਸ ਤੋਂ ਬਾਅਦ ਡਰਾਇਆ ਗਿਆ, ਧਮਕਾਇਆ ਗਿਆ, ਤੁਹਾਡੀ ਜਿਹੜੀ ਜਾਇਦਾਦ ਹੈ, ਤੁਹਾਡੇ ਜਿਹੜੇ ਘਰ ਨੇ, ਤੁਹਾਡੇ ਮਾਲ ਨੇ, ਜਿਹੜੀਆਂ ਤੁਹਾਡੀਆਂ ਦੁਕਾਨਾਂ ਨੇ, ਇਹ ਪੰਜਾਬ ਸਰਕਾਰ ਆਪਣੇ ਕਬਜ਼ੇ ਦੇ ਵਿੱਚ ਲੈ ਲਵੇਗੀ ਕਿਉਂਕਿ ਇਹ ਇਲੀਗਲ ਨੇ। ਜਾਅਲੀ ਨੋਟਿਸ ਭੇਜੇ ਗਏ ਰਮਨ ਅਰੋੜਾ ਅਤੇ ਰਮਨ ਅਰੋੜਾ ਦੇ ਲੜਕੇ ਵੱਲੋਂ, ਲੇਕਿਨ ਇੱਕ ਹੋਰ ਆਮ ਆਦਮੀ ਪਾਰਟੀ ਦਾ ਮੌਜੂਦਾ ਵਿਧਾਇਕ ਫਸ ਗਿਆ ਹੈ, ਹਲਕਾ ਗੁਰੂ ਸਾਹਿਬ ਤੋਂ ਫੌਜਾ ਸਿੰਘ ਸਰਾਰੀ। ਇਹ ਇਲਜ਼ਾਮ ਕੋਈ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਪਾਰਟੀ ਦੇ ਆਗੂਆਂ ਵੱਲੋਂ ਨਹੀਂ ਲਗਾਇਆ ਜਾ ਰਿਹਾ, ਇਹ ਖੁਦ ਉਸ ਦੇ ਖਾਸਮ ਖਾਸ ਮਿੱਤਰ, ਜਿਸ ਨੇ ਸਪੋਰਟ ਕੀਤੀ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਦੀਪਕ ਸ਼ਰਮਾ ਵੱਲੋਂ ਲਗਾਏ ਗਏ। ਦੱਸਿਆ ਜਾ ਰਿਹਾ ਹੈ ਕਿ ਦੀਪਕ ਸ਼ਰਮਾ ਇੱਕ ਨਿਰਪੱਖ ਆਗੂ ਨੇ ਆਮ ਆਦਮੀ ਪਾਰਟੀ ਦੇ। ਆ ਪਹਿਲਾਂ ਵੀਡੀਓ ਸੁਣਦੇ ਹਾਂ ਦੀਪਕ ਸ਼ਰਮਾ ਦੀ, ਬਾਅਦ ਚ ਗੱਲਬਾਤ ਕਰਾਂਗੇ।
ਪਹਿਲਾਂ ਜਦੋਂ ਇਹ ਵਿਧਾਇਕ ਬਣੇ, ਵਿਧਾਇਕ ਬਣਨ ਦੇ ਨਾਲ ਹੀ ਇਹਨਾਂ ਦੇ ਮਨ 'ਚ ਬੜਾ ਸ਼ੌਂਕ ਸੀਗਾ ਕਿ ਮੈਂ ਚੰਗੀ ਰਿਵਾਲਵਰ ਰੱਖਾਂ, ਮੈਂ ਚੰਗੀ ਬੰਦੂਕ ਰੱਖਾਂ। ਤਾਂ ਆਹ ਤੁਹਾਨੂੰ ਮੈਂ ਫੋਟੋ ਦਿਖਾਉਣਾ ਚਾਹੁੰਦਾ, ਆਹ ਧਿਆਨ ਨਾਲ ਦੇਖਿਓ ਜੀ, ਇਹ ਉਹ ਤਸਵੀਰ ਹੈ ਜਦੋਂ ਇਹਨਾਂ ਨੇ ਫਿਰੋਜ਼ਪੁਰ ਤੋਂ ਢਿੱਲੋਂ ਗਨ ਹਾਊਸ ਤੋਂ ਇਹਨਾਂ ਨੇ ਸਾਢੇ ਛੇ ਲੱਖ ਰੁਪਏ ਦੀ ਸਮਿਥ ਵੈਸਨ ਦੀ ਰਿਵਾਲਵਰ ਪਰਚੇਜ਼ ਕੀਤੀ ਸੀ। ਔਰ ਨਾਲ ਹੀ ਥੱਲੇ ਤੁਸੀਂ ਦੇਖ ਰਹੇ ਆ, ਆਹ ਪੰਪ ਐਕਸ਼ਨ ਗਨ ਹੈ, ਇੰਡੀਅਨ ਆਰਡੀਨੈਂਸ ਦੀ ਆ ਪੰਪ ਐਕਸ਼ਨ ਗਨ ਹੈ, ਜਿਹੜੀ ਉੱਥੋਂ ਪਰਚੇਜ਼ ਕੀਤੀ ਸੀ ਤਕਰੀਬਨ ਸੱਠ ਕੇ ਪੈਂਹਠ ਹਜ਼ਾਰ ਦੀ ਇਹ ਤੇ ਸਾਢੇ ਛੇ ਲੱਖ ਦੀ ਇੱਕ ਆਹ ਖਰੀਦੀ ਸੀ। ਫਿਰ ਕਿਉਂਕਿ ਕੋਈ ਆਪਸ ਦੇ ਵਿੱਚ ਜਾਂ ਪੈਸਿਆਂ ਨੂੰ ਲੈ ਕੇ ਜੇ ਕਿਸੇ ਤਰੀਕੇ ਦੀ ਕੋਈ ਗੱਲਬਾਤ ਹੋਣ ਕਰਕੇ ਜਾਂ ਫਿਰ ਸਾਢੇ ਛੇ ਲੱਖ ਜਿਹੜਾ ਰੁਪਈਆ ਇਹਨਾਂ ਤੋਂ ਇਕੱਠਾ ਤਾਂ ਹੋ ਗਿਆ, ਦੇ ਦਿੱਤਾ, ਲੇਕਿਨ ਉਸ ਤੋਂ ਬਾਅਦ ਜੇ ਮਨ ਬਦਲ ਜਾਂਦਾ ਹੈ ਕਿ ਯਾਰ ਪੈਸਾ ਜੇਬ 'ਚ ਰੱਖਾਂ, ਪੈਸਾ ਮੇਰੇ ਕੰਮ ਆਏਗਾ, ਤਾਂ ਇਹਨਾਂ ਨੇ ਸਮਿਥ ਵੈਸਨ ਦੀ ਰਿਵਾਲਵਰ ਐਕਸਚੇਂਜ ਕਰਕੇ ਇਹਨਾਂ ਨੇ ਉੱਥੋਂ ਵੈਬਲੀ ਦੀ, ਇੰਡੀਅਨ ਵੈਬਲੀ ਦੀ ਜਿਹੜੀ ਹੈ ਉਹ ਰਿਵਾਲਵਰ ਇੱਥੋਂ ਲਈ ਸੀ। ਆ ਮੈਂ ਤੁਹਾਨੂੰ ਦਿਖਾ ਦਿਆਂ, ਇਹ ਸਾਰਾ ਰਿਕਾਰਡਡ ਹੈ, ਔਨ ਰਿਕਾਰਡ ਹੈ, ਇਹ ਤੁਸੀਂ ਪੁੱਛ ਸਕਦੇ ਹੋ ਤੇ ਗੱਲ ਵੀ ਕਰ ਸਕਦੇ ਹੋ। ਹੁਣ ਆਈਏ ਜੀ ਆਪਾਂ, ਇਹ ਕਾਲੀ ਕਮਾਈ ਦਾ ਚਿੱਠਾ ਹੈ ਜੋ ਜੋ ਇਹਨਾਂ ਨੇ ਕਮਾਇਆ। ਹੁਣ ਲਾਸਟ ਦੇ ਵਿੱਚ ਤੁਹਾਨੂੰ ਇਹ ਵੀ ਦੱਸਾਂਗੇ ਕਿ ਜਦੋਂ ਇਹ ਕਾਗਜ਼ ਭਰੇ ਗਏ, ਜਦੋਂ ਫੌਜਾ ਸਿੰਘ ਨੇ ਕਾਗਜ਼ ਭਰੇ ਸੀਗੇ, ਜਦੋਂ ਟਿਕਟ ਆਈ ਹੈ, ਉਹਦੇ ਵਿੱਚ ਐਫੀਡੇਵਿਟ ਲੱਗਦਾ ਹੈ ਔਰ ਉਸ ਐਫੀਡੇਵਿਟ ਦੇ ਵਿੱਚ ਇਹਨਾਂ ਨੇ ਆਪਣੀ ਕੁੱਲ ਅਮਾਨਤ ਕਿੰਨੀ ਦਿਖਾਈ, ਉਹਦਾ ਵੀ ਜੱਗ ਚਾਨਣ ਕਰਾਂਗਾ ਮੈਂ। ਹੁਣ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ, ਇਹਨਾਂ ਨੇ ਅਲਟਰਾ ਲਗਜ਼ਰੀ ਅਲਟਰਾ ਲਗਜ਼ਰੀ ਜਿਹੜੀ ਕੋਠੀ ਹੈ ਇਹ ਫਿਰੋਜ਼ਪੁਰ ਵੀਰੇ ਵਿਖੇ, ਇਹ ਕਹਿੰਦਾ ਵੀ ਮੈਂ ਆਪਦੇ ਜਵਾਈ ਵਾਸਤੇ ਬਣਾ ਰਿਹਾ। ਆਹ ਦੋਸਤੋ, ਤੁਸੀਂ ਤੁਸੀਂ ਆਪੇ ਤੈਅ ਕਰਿਓ ਜੀ ਵੀ ਉਹ ਇਹ ਕੋਠੀ ਕਿੰਨੀ ਲਾਗਤ ਨਾਲ ਜਿਹੜੀ ਇਹ ਬਣ ਰਹੀ ਹੋਣੀ। ਸਾਰੇ ਵੀਰਾਂ ਨੂੰ ਨਜ਼ਰ ਆ ਰਿਹਾ ਕਿ ਇਹ ਕੋਠੀ ਕਿੰਨੇ ਚ ਬਣ ਰਹੀ ਹੋਣੀ ਹੈ, ਇਹ ਤੁਸੀਂ ਆਪ ਤੈਅ ਕਰਨਾ ਹੈ। ਇਹ ਫਿਰੋਜ਼ਪੁਰ ਜਿਹੜਾ ਹੈ ਦੀਪ ਐਨਕਲੇਵ ਦੇ ਅੰਦਰ ਜਿਹੜੀ ਕੋਠੀ ਬਣਦੀ ਪਈ ਹੈ, ਇਹ ਕਿਹਨਾਂ ਦੀ ਕੋਠੀ ਹੈ, ਕਿਹਦੇ ਨਾਮ ਹੈ, ਇਹ ਫੌਜਾ ਸਿੰਘ ਨੂੰ ਤੁਸੀਂ ਪੁੱਛਿਆ ਜੀ, ਮੈਂ ਤਾਂ ਤੁਹਾਨੂੰ ਦਿਖਾਈ ਰਿਹਾ। ਇੱਕ ਕੋਠੀ ਇਹਨਾਂ ਦੀ ਆਪ ਚੱਲਦੀ, ਜਿਹੜਾ ਫੌਜਾ ਸਿੰਘ ਕਹਿੰਦਾ ਕਿਰਾਏ ਤੇ ਹੈ ਮੇਰੀ ਕੋਠੀ। ਹੁਣ ਇਹ ਫੌਜਾ ਸਿੰਘ ਦਿਖਾਵੇ ਆਪਦੇ ਕਾਗਜ਼ ਕਿ ਇਹ ਕਿਰਾਏ ਤੇ ਹੈ ਕਿ ਆਪਦੀ ਹੈ। ਜਿਹੜੀ ਵੱਡੀ ਕੋਠੀ ਦਿਖਾ ਰਿਹਾ, ਇਹ ਕਿਹਦੇ ਨਾਮ ਹੈ, ਇਹ ਤੁਸੀਂ ਆਪ ਹੀ ਪੁੱਛ ਲਿਓ। ਹੁਣ ਆਹ ਮੋਟਰਸਾਈਕਲ ਜਿਹੜਾ ਹੈ ਜੀ, ਜਿਹਦੇ 'ਚ ਫੌਜਾ ਸਿੰਘ ਤੇ ਫੌਜਾ ਸਿੰਘ ਦੀ ਵਾਈਫ ਬੈਠੀ ਹੈ, ਇਹ ਮੋਟਰਸਾਈਕਲ ਤਕਰੀਬਨ ਢਾਈ ਤੋਂ ਤਿੰਨ ਲੱਖ ਦਾ ਇਹਨਾਂ ਨੇ ਲਿਆ, ਬੁਲਟ ਹੈ ਇਹ। ਹੁਣ ਆਹ ਜਿਹੜੀ ਕਾਰ ਦਿਖਦੀ ਹੈ, ਫੌਜਾ ਸਿੰਘ ਦੀ ਖੁਦ ਦੇ ਨਾਮ ਕਾਰ ਹੈ ਜੀ, ਸਕਾਰਪੀਓ, ਜਿਹਦੀ ਮੈਂ ਗੱਲ ਕਰਦਾ। ਔਰ ਇਹਦਾ ਜਿਹੜਾ ਨੰਬਰ ਹੈ, ਮੈਂ ਦੱਸ ਦੇਣਾ ਚਾਹੁੰਦਾ ਕਿ ਤੁਸੀਂ ਆਪਦੇ ਫੋਨਾਂ ਦੇ ਵਿੱਚ ਵੀ ਚੈੱਕ ਕਰ ਸਕਦੇ ਹੋ, C H zero one C P one zero eight eight। ਇਹ ਫੌਜਾ ਸਿੰਘ ਦੇ ਖੁਦ ਦੇ ਨਾਮ ਹੈ ਜੀ ਸਕਾਰਪੀਓ। ਇਹ ਇਹ ਇਹਨੇ ਲਈ ਸੀ ਆਪਣੀ ਕਾਲੀ ਕਮਾਈ ਦੋ ਹਜ਼ਾਰ ਬਾਈ ਦੇ ਵਿੱਚ, ਬਿਲਕੁਲ ਕੈਸ਼ ਲਈ ਹੈ ਜੀ ਕਾਰ। ਹੁਣ ਮੈਂ ਗੱਲ ਕਰਦਾ, ਇਹ ਸਾਰੀਆਂ ਚੀਜ਼ਾਂ ਦਿਖਾਉਣ ਤੋਂ ਬਾਅਦ ਹੋਰ ਖੁਲਾਸੇ ਕਰਾਂਗਾ। ਆਹ ਹੈ ਜੀ ਫੌਜਾ ਸਿੰਘ ਦਾ ਜਿਹੜਾ ਆਨੰਦ ਨਿਵਾਸ ਬਣਾਇਆ, ਤੁਹਾਨੂੰ ਦਿਖ ਰਿਹਾ ਹੋਣਾ ਆਨੰਦ ਨਿਵਾਸ। ਇਹ ਆਨੰਦ ਨਿਵਾਸ ਫ੍ਰੀ ਚ ਬਣ ਗਿਆ। ਤੁਸੀਂ ਕਹਿੰਦੇ ਵੀ ਮੇਰੇ ਤੋਂ ਹੁਣ ਤੱਕ ਕੰਧ ਨਹੀਂ ਹੋਈ, ਤਾਂ ਫਿਰ ਆਨੰਦ ਨਿਵਾਸ ਕਿੱਥੋਂ ਆਇਆ? ਹੁਣ ਜੇ ਪੁੱਛਣਾ ਚਾਹੋ ਵੀ ਇਹਦੇ ਕਾਗਜ਼ ਕੀ ਨੇ, ਸਬੂਤ ਕੀ ਨੇ, ਤਾਂ ਮੈਂ ਜਿੱਦਾਂ ਕਿ ਪਹਿਲਾਂ ਕਾਰ ਦੇ ਸਬੂਤ ਵੀ ਤੁਹਾਨੂੰ ਦਿਖਾ ਦਿਆਂ ਕਿ ਰਹਿ ਨਾ ਜਾਵੇ ਕੋਈ। ਆਹ ਦੇਖੋ ਜੀ, ਆਹ ਫੌਜਾ ਸਿੰਘ ਦੇ ਨਾਮ ਹੈ ਕਿ ਨਹੀਂ ਹੈ, ਤੁਸੀਂ ਦੇਖ ਸਕਦੇ ਹੋ। ਧਿਆਨ ਨਾਲ ਦੇਖੋ ਔਰ ਧਿਆਨ ਨਾਲ ਸਮਝੋ। ਜਿਹੜੀ ਮੈਂ ਗੱਲ ਕਹਿੰਦਾ ਸੀ ਕਿ ਇਹਨਾਂ ਨੇ ਪਰਚੇਜ਼ ਕੀਤੀ ਹੈ, ਆਹ ਸਾਰਾ ਤੁਸੀਂ ਇਹਦੇ 'ਚ ਦੇਖ ਸਕਦੇ ਹੋ ਔਰ ਆਪ ਵੀ ਨੈਟ ਤੇ ਜਿਹੜਾ ਸਰਚ ਕਰ ਸਕਦੇ ਹੋ। ਹੁਣ ਆਉਂਦੇ ਆ ਜੀ ਆਨੰਦ ਨਿਵਾਸ ਤੇ। ਆਹ ਹੈ ਫੌਜਾ ਸਿੰਘ ਜੀ ਤੁਹਾਡਾ ਆਨੰਦ ਨਿਵਾਸ। ਇਹ ਹੈ ਜੀ, ਆਹ ਹਾਈਲਾਈਟ ਕੀਤਾ ਹੋਇਆ ਹੈ। ਇਹਨੂੰ ਸਮਝਣ ਲਈ ਆਪਾਂ ਥੋੜਾ ਕੋਸ਼ਿਸ਼ ਕਰੀਏ, ਗ੍ਰੀਨ ਔਰ ਔਰੇਂਜ ਕਲਰ 'ਚ ਹਾਈਲਾਈਟ ਕੀਤਾ ਹੋਇਆ। ਇਹ ਤੁਸੀਂ ਧਿਆਨ ਨਾਲ ਪੜ੍ਹ ਲਓ, ਮੈਂ ਕਹੂੰ ਹੋਰ ਨੇੜੇ ਕਰ ਦਿੰਦਾ। ਕਦੋਂ ਲਿਆ, ਕਦੋਂ ਇੰਤਕਾਲ ਹੋਇਆ, ਤੁਸੀਂ ਆਪ ਪੜ੍ਹ ਸਕਦੇ ਹੋ, ਆਪ ਦੇਖ ਸਕਦੇ ਹੋ। ਚਰਨਜੀਤ ਕੌਰ ਵਾਈਫ ਆਫ ਜਿਹੜਾ ਫੌਜਾ ਸਿੰਘ ਸਨ ਆਫ ਜਿਹੜਾ ਕਰਤਾਰ ਸਿੰਘ, ਇਹਨਾਂ ਦੇ ਨਾਮ ਤੇ ਜਿਹੜੀ ਇਹ ਇੰਤਕਾਲ ਜਿਹੜਾ ਰਜਿਸਟਰੀ ਜਿਹੜੀ ਹੈ ਹੋਈ ਹੈ ਦੋ ਹਜ਼ਾਰ ਬਾਈ। ਇਹ ਤਾਂ ਬਣਦਿਆਂ ਨਾਲ ਹੀ ਜਿਹੜੀ ਕਾਰ ਹੈ ਜਾਂ ਫਿਰੋਜ਼ਪੁਰ ਵਾਲੀ ਕੋਠੀ ਹੈ ਜਾਂ ਇਹ ਚੀਜ਼ ਹੈ, ਇਹ ਤਾਂ ਬਣਦੇ ਨਾਲ ਹੀ ਇਹਨਾਂ ਨੇ ਬਣਾਇਆ। ਜਿਹੜੀ ਹੁਣ ਇਹਨਾਂ ਨੇ ਪਰਚੇਜ਼ ਕੀਤੀ, ਮੈਂ ਉਹਦੇ ਬਾਰੇ ਥੋੜਾ ਦੱਸ ਦੇਣਾ ਚਾਹੁੰਦਾ। ਇਹ ਫੌਜਾ ਸਿੰਘ ਤੇ ਫੌਜਾ ਸਿੰਘ ਦੇ ਵਾਈਫ ਦੋਨਾਂ ਦੇ ਨਾਮ ਹੈ ਜੀ ਇਹ ਪਲਾਟ। ਧਿਆਨ ਨਾਲ ਦੇਖਿਓ, ਇਹ ਸਤੀਏ ਵਾਲੇ ਰਕਬੇ ਦੇ ਵਿੱਚ ਇਹਨਾਂ ਨੇ ਪਲਾਟ ਲਿਆ, ਜਿਹੜਾ ਮੈਂ ਇੱਕ ਸੌ ਦੋ ਮਰਲੇ ਦੀ ਗੱਲ ਕਰਦਾ, ਤਸਵੀਰਾਂ ਤੁਹਾਡੇ ਸਾਹਮਣੇ। ਇਹ ਜਿਹੜਾ ਪਲਾਟ ਹੈ ਆਹ ਬਿਲਕੁਲ ਕਲੋਨੀ ਦੇ ਗੇਟ ਦੇ ਜਮਾਂ ਨਾਲ, ਆਨੰਦ ਪਾਰਕ ਵਿਊ, ਰਕਬਾ ਸਤੀਏ ਵਾਲਾ ਫਿਰੋਜ਼ਪੁਰ। ਇਹ ਹੈ ਜੀ ਪੰਜ ਕਨਾਲ ਤੇ ਦੋ ਮਰਲੇ। ਆਹ ਤੁਸੀਂ ਦੇਖ ਸਕਦੇ ਹੋ, ਪੰਜ ਕਨਾਲ ਤੇ ਦੋ ਮਰਲੇ। ਆ ਥੱਲੇ ਹਾਈਲਾਈਟ ਕੀਤਾ ਹੋਇਆ ਹੈ, ਤੁਹਾਨੂੰ ਮੈਂ ਨਜ਼ਦੀਕ ਕਰਕੇ ਪੜ੍ਹਾ ਦਿਆਂ। ਆਹ ਧਿਆਨ ਨਾਲ ਤੁਸੀਂ ਦੇਖ ਸਕਦੇ ਹੋ, ਆਹ ਲਿਖਿਆ ਹੋਇਆ ਜੀ, Charanjit Kaur wife of Fauja Singh son of Kartar Singh. ਆਹ ਸਾਰਾ ਡਾਟਾ ਉਹਨਾਂ ਦਾ ਲਿਖਿਆ ਹੋਇਆ। ਤੇ ਆਹ ਪੂਰਾ ਪਲਾਟ ਹੈ ਜੀ, ਜਿਹੜੀ ਭਰਤੀ ਤਕਰੀਬਨ ਡੇਢ ਪੌਣੇ ਦੋ ਸੌ ਟਰਾਲੀ ਪੈਂਦੀ ਪਈ ਸੀ, ਹੁਣ ਇਹਨਾਂ ਨੇ ਬੰਦ ਕਰਤੀ ਹੈ ਜਦੋਂ ਤੋਂ ਜੱਗ ਚਾਨਣ ਹੋ ਗਿਆ। ਇਹ ਜ਼ਮੀਨ ਇਹਨਾਂ ਨੇ ਪੈਟਰੋਲ ਪੰਪ ਵਾਸਤੇ ਲਈ ਸੀਗੀ ਕਿ ਇੱਥੇ ਅਸੀਂ ਜਿਹੜਾ ਪੈਟਰੋਲ ਪੰਪ ਅਸੀਂ ਲਗਾਵਾਂਗੇ। ਹੁਣ ਦੋਸਤੋ ਗੱਲ ਇਹ ਆਉਂਦੀ ਹੈ, ਤੁਸੀਂ ਕਾਰਾਂ ਵੀ ਦੇਖ ਲਈਆਂ, ਮੋਟਰਸਾਈਕਲ ਵੀ ਦੇਖ ਲਿਆ, ਕੋਠੀ ਵੀ ਦੇਖ ਲਈ, ਫਿਰੋਜ਼ਪੁਰ ਵਾਲੀ ਕੋਠੀ ਵੀ ਤੁਹਾਨੂੰ ਦਿਖਾਤੀ, ਇੱਕ ਆਹ ਨਵੀਂ ਜਿਹੜੀ ਕੋਠੀ ਹੈ ਇਹ ਵੀ।
ਇਹਦੇ ਵਿੱਚ ਇਹ ਕਹਿ ਰਹੇ ਨੇ ਕਿ ਕਿੰਨੇ ਕਰੋੜਾਂ ਰੁਪਏ ਦੀ ਜਾਇਦਾਦ ਇਕੱਠੀ ਕੀਤੀ, ਕੋਠੀਆਂ ਬਣਾ ਲਈਆਂ, ਗੱਡੀਆਂ ਲੈ ਲਈਆਂ, ਪਿਸਟਲ ਲੈ ਲਏ, ਆਪਣੀ ਵਾਈਫ ਦੇ ਨਾਮ, ਆਪਦੇ ਜਵਾਈ ਦੇ ਨਾਮ ਕੋਠੀਆਂ ਬਣਵਾ ਕੇ ਦੇ ਰਹੇ ਨੇ। ਯਾਨੀ ਕਿ ਇਹ ਪੈਸਾ ਆਇਆ ਕਿੱਥੋਂ, ਇਸ ਦਾ ਜਵਾਬ ਫੌਜਾ ਸਿੰਘ ਸਰਾਰੀ ਨੂੰ ਦੇਣਾ ਪਵੇਗਾ। ਇਹ ਖੁਦ ਖੁਲਾਸਾ ਕੀਤਾ ਹੈ ਦੀਪਕ ਸ਼ਰਮਾ, ਜੋ ਹਲਕਾ ਗੁਰੂ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਇੱਕ ਬੜੇ ਵੱਡੇ ਆਗੂ ਨੇ। ਫੌਜਾ ਸਿੰਘ ਸਰਾਰੀ ਤੋਂ ਪਹਿਲਾਂ ਤੋਂ ਪਹਿਲਾਂ ਇਹ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਵੀ ਖਬਰ ਆ ਰਹੀ ਹੈ ਕਿ ਉਹਨੇ ਆਪਣੇ ਅਹੁਦੇ ਤੋਂ ਕੱਲ੍ਹ ਰਾਤ ਨੂੰ ਜਿਹੜਾ ਅਸਤੀਫਾ ਦੇ ਦਿੱਤਾ ਸੀ। ਧੰਨਵਾਦ।